ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਕਹਾਣੀ ਦੇ ਵਿੱਚ। ਦੋਸਤੋ, ਜਿਸ ਬੇਟੀ ਨੂੰ ਬਾਪ ਨੇ ਲੱਖਾਂ ਵਿੱਚ ਵੇਚ ਦਿੱਤਾ ਸੀ, ਪਰ 5 ਸਾਲਾਂ ਬਾਅਦ ਜਦੋਂ ਬੇਟੀ ਡੀਐਮ ਬਣ ਕੇ ਘਰ ਵਾਪਸ ਆਈ ਤਾਂ ਜੋ ਹੋਇਆ ਉਹ ਸੁਣ ਕੇ ਤੁਹਾਡੇ ਪੈਰਾਂ ਤੋਂ ਜ਼ਮੀਨ ਖਿਸਕ ਜਾਵੇਗੀ। ਕੀ ਕੋਈ ਬਾਪ ਆਪਣੀ ਹੀ ਬੇਟੀ ਨੂੰ ਪੈਸਿਆਂ ਲਈ ਵੇਚ ਸਕਦਾ ਹੈ? ਅਤੇ ਜੇ ਉਹ ਬੇਟੀ ਸਾਲਾਂ ਬਾਅਦ ਕਲੈਕਟਰ ਬਣ ਕੇ ਘਰ ਵਾਪਸ ਆ ਜਾਵੇ ਤਾਂ ਕੀ ਹੋਵੇਗਾ? ਪਟਨਾ ਦੇ ਇੱਕ ਪਿੰਡ ਦੇ ਗਰੀਬ ਕਿਸਾਨ ਰਘੁਵੀਰ ਦੇ ਘਰ ਜਦੋਂ ਬੇਟੀ ਸੋਨਾਕਸ਼ੀ ਦਾ ਜਨਮ ਹੋਇਆ ਤਾਂ ਉਸ ਦੀ ਮਾਂ ਗੰਗਾ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਖੁਸ਼ੀ ਦੇ ਹੰਝੂ ਨਹੀਂ ਸਨ। ਪਿੰਡ ਵਿੱਚ ਬੇਟੀਆਂ ਨੂੰ ਬੋਝ ਸਮਝਿਆ ਜਾਂਦਾ ਸੀ। ਜਦੋਂ ਸੋਨਾਕਸ਼ੀ ਪੈਦਾ ਹੋਈ ਤਾਂ ਕਿਸੇ ਨੇ ਘਰ ਆ ਕੇ ਵਧਾਈ ਨਹੀਂ ਦਿੱਤੀ, ਸਗੋਂ ਤਾਨੇ ਦਿੱਤੇ, ਤੇਰਾ ਭਾਗ ਹੁਣ ਹੋਰ ਵੀ ਖਰਾਬ ਹੋ ਗਿਆ, ਬੇਟੀ ਪਾਲਣਾ ਆਸਾਨ ਨਹੀਂ ਹੈ। ਰਘੁਵੀਰ ਪਹਿਲਾਂ ਹੀ ਗਰੀਬੀ ਨਾਲ ਜੂਝ ਰਿਹਾ ਸੀ। ਉਹ ਚਾਹੁੰਦਾ ਸੀ ਕਿ ਉਸਦੇ ਘਰ ਬੇਟਾ ਹੋਵੇ ਜੋ ਉਸ ਦਾ ਨਾਮ ਅੱਗੇ ਵਧਾਏ ਅਤੇ ਬੁਢਾਪੇ ਵਿੱਚ ਸਹਾਰਾ ਬਣੇ, ਪਰ ਬੇਟੀ ਹੋਣ ਨਾਲ ਉਸਦੇ ਸੁਪਨੇ ਟੁੱਟ ਗਏ। ਉਸਨੇ ਕਦੇ ਵੀ ਸੋਨਾਕਸ਼ੀ ਨੂੰ ਪਿਆਰ ਨਾਲ ਨਹੀਂ ਦੇਖਿਆ, ਨਾ ਹੀ ਉਸ ਨੂੰ ਗੋਦ ਵਿੱਚ ਚੁੱਕਿਆ, ਪਰ ਮਾਂ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦੀ ਸੀ। ਰਘੁਵੀਰ ਦੀ ਬੇਰੁਖੀ ਉਸ ਨੂੰ ਦੁਖਦੀ ਸੀ। ਸਮਾਂ ਬੀਤਦਾ ਗਿਆ, ਗਰੀਬ ਦੀ ਮਾਰ ਵੱਧਦੀ ਗਈ। ਰਘੁਵੀਰ ਕੋਲ ਖੇਤੀ ਲਈ ਜ਼ਮੀਨ ਨਹੀਂ ਸੀ। ਉਹ ਦੂਜਿਆਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ ਸੀ, ਪਰ ਇੰਨੀ ਕਮਾਈ ਨਹੀਂ ਸੀ ਕਿ ਪਰਿਵਾਰ ਦਾ ਪੇਟ ਭਰ ਸਕੇ। ਕਰਜ਼ਾ ਵੱਧਦਾ ਜਾ ਰਿਹਾ ਸੀ। ਸਾਹੂਕਾਰ ਰੋਜ਼ ਦਰਵਾਜ਼ੇ ਤੇ ਆ ਕੇ ਤਾਨੇ ਮਾਰਦੇ, ਜੇ ਕਰਜ਼ਾ ਨਹੀਂ ਚੁਕਾ ਸਕਦੇ ਤਾਂ ਕੁਝ ਵੇਚੋ, ਪਰ ਉਸ ਕੋਲ ਵੇਚਣ ਲਈ ਕੁਝ ਵੀ ਨਹੀਂ ਸੀ। ਇਸੇ ਦਰਮਿਆਨ ਜਦੋਂ ਸੋਨਾਕਸ਼ੀ 12 ਸਾਲਾਂ ਦੀ ਹੋਈ ਤਾਂ ਪਿੰਡ ਦੇ ਅਮੀਰ ਜ਼ਿਮੀਂਦਾਰ ਬ੍ਰਿਜਮੋਹਨ ਨੇ ਰਘੁਵੀਰ ਦੇ ਸਾਹਮਣੇ ਇੱਕ ਪ੍ਰਸਤਾਵ ਰੱਖਿਆ, ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ। ਉਸ ਨੇ ਕਿਹਾ, ਮੈਨੂੰ ਸੋਨਾਕਸ਼ੀ ਪਸੰਦ ਹੈ, ਮੈਂ ਉਸ ਨੂੰ 7 ਲੱਖ ਰੁਪਏ ਵਿੱਚ ਖਰੀਦਣ ਲਈ ਤਿਆਰ ਹਾਂ, ਤੇਰੀ ਸਾਰੀ ਗਰੀਬੀ ਖਤਮ ਹੋ ਜਾਵੇਗੀ। ਰਘੁਵੀਰ ਲਈ ਇਹ ਪ੍ਰਸਤਾਵ ਇੱਕ ਸੁਨਹਿਰੀ ਮੌਕਾ ਸੀ। ਉਸ ਨੇ ਕਦੇ ਵੀ ਆਪਣੀ ਬੇਟੀ ਨੂੰ ਪਿਆਰ ਨਹੀਂ ਕੀਤਾ ਸੀ। ਹੁਣ ਉਸ ਨੂੰ ਸੋਨਾਕਸ਼ੀ ਇੱਕ ਚੀਜ਼ ਲੱਗਣ ਲੱਗੀ ਜਿਸ ਨਾਲ ਉਹ ਆਪਣਾ ਕਰਜ਼ਾ ਚੁਕਾ ਸਕਦਾ ਸੀ। ਸੋਨਾਕਸ਼ੀ ਦੀ ਮਾਂ ਨੇ ਬਹੁਤ ਰੋਕਿਆ, ਗਿੜਗੜਾਇਆ, ਪਰ ਰਘੁਵੀਰ ਨਹੀਂ ਮੰਨਿਆ। ਉਹ ਇੱਕੋ ਗੱਲ ਕਹਿੰਦਾ ਰਿਹਾ, ਗਰੀਬ ਵਿੱਚ ਬੇਟੀ ਬੋਝ ਹੁੰਦੀ ਹੈ, ਇਸ ਦੇ ਬਦਲੇ ਮੈਨੂੰ 7 ਲੱਖ ਰੁਪਏ ਮਿਲ ਰਹੇ ਹਨ, ਇਸ ਤੋਂ ਵਧੀਆ ਕੀ ਹੋ ਸਕਦਾ ਹੈ। ਇੱਕ ਦਿਨ ਰਘੁਵੀਰ ਨੇ ਸੋਨਾਕਸ਼ੀ ਨੂੰ ਬ੍ਰਿਜਮੋਹਨ ਦੇ ਹਵਾਲੇ ਕਰ ਦਿੱਤਾ। ਇੱਕ ਪਿਤਾ ਨੇ ਆਪਣੀ ਬੇਟੀ ਨੂੰ ਪੈਸਿਆਂ ਲਈ ਵੇਚ ਦਿੱਤਾ। ਸੋਨਾਕਸ਼ੀ ਨੂੰ ਜ਼ਬਰਦਸਤੀ ਬ੍ਰਿਜਮੋਹਨ ਦੇ ਹਵਾਲੇ ਕਰ ਦਿੱਤਾ ਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਨਾਲ ਕੀ ਹੋ ਰਿਹਾ ਹੈ। ਉਸ ਦੀ ਮਾਂ ਦਰਵਾਜ਼ੇ ਨਾਲ ਸਿਰ ਮਾਰ-ਮਾਰ ਕੇ ਰੋ ਰਹੀ ਸੀ, ਪਰ ਰਘੁਵੀਰ ਨੇ ਉਸ ਦੀ ਇੱਕ ਨਾ ਸੁਣੀ। ਉਹ 7 ਲੱਖ ਰੁਪਏ ਲੈ ਕੇ ਖੁਸ਼ੀ-ਖੁਸ਼ੀ ਘਰ ਵਾਪਸ ਆ ਗਿਆ, ਜਿਵੇਂ ਕੋਈ ਵੱਡੀ ਜਿੱਤ ਹਾਸਲ ਕਰ ਲਈ ਹੋਵੇ। ਪਰ ਜਿਸ ਨੂੰ ਉਹ ਜਿੱਤ ਸਮਝ ਰਿਹਾ ਸੀ, ਉਹ ਉਸ ਦੀ ਬੇਟੀ ਲਈ ਜ਼ਿੰਦਗੀ ਦੀ ਸਭ ਤੋਂ ਵੱਡੀ ਹਾਰ ਸੀ। ਸੋਨਾਕਸ਼ੀ ਨੂੰ ਘਸੀਟ ਕੇ ਬ੍ਰਿਜਮੋਹਨ ਦੀ ਹਵੇਲੀ ਵਿੱਚ ਲਿਜਾਇਆ ਗਿਆ। ਉਸ ਦੇ ਚਾਰੇ ਪਾਸੇ ਉੱਚੀਆਂ ਦੀਵਾਰਾਂ ਸਨ, ਜਿੱਥੋਂ ਬਾਹਰ ਨਿਕਲਣ ਦਾ ਕੋਈ ਰਾਹ ਨਹੀਂ ਸੀ। ਜਿਵੇਂ ਹੀ ਉਹ ਅੰਦਰ ਪਹੁੰਚੀ, ਉਸ ਨੂੰ ਇੱਕ ਅੰਧੇਰੇ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ। ਕਮਰੇ ਵਿੱਚ ਸਿਰਫ ਇੱਕ ਛੋਟਾ ਜਿਹਾ ਰੋਸ਼ਨਦਾਨ ਸੀ, ਜਿੱਥੋਂ ਹਲਕੀ ਰੋਸ਼ਨੀ ਆ ਰਹੀ ਸੀ। ਸੋਨਾਕਸ਼ੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਇੱਥੇ ਕਿਉਂ ਲਿਆਂਦਾ ਗਿਆ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਇੱਕ ਬੁੱਢੀ ਨੌਕਰਾਣੀ ਆਈ ਅਤੇ ਬਿਨਾਂ ਕੁਝ ਕਹੇ ਇੱਕ ਥਾਲੀ ਵਿੱਚ ਰੁੱਖੀ ਸੁੱਕੀ ਰੋਟੀ ਰੱਖ ਕੇ ਚਲੀ ਗਈ। ਸੋਨਾਕਸ਼ੀ ਦੀ ਕਹਾਣੀ ਅਖਬਾਰਾਂ ਵਿੱਚ ਛਪੀ ਅਤੇ ਕਈ ਲੋਕ ਉਸ ਨੂੰ ਮਿਲਣ ਆਏ, ਪਰ ਸੋਨਾਕਸ਼ੀ ਦੀ ਅਸਲੀ ਮੰਜ਼ਿਲ ਅਜੇ ਵੀ ਦੂਰ ਸੀ। ਉਸਨੇ ਠਾਣ ਲਿਆ ਸੀ ਕਿ ਉਹ ਸਿਰਫ ਆਪਣੇ ਲਈ ਨਹੀਂ, ਸਗੋਂ ਉਹਨਾਂ ਸਾਰੀਆਂ ਕੁੜੀਆਂ ਲਈ ਲੜੇਗੀ ਜੋ ਸਮਾਜ ਦੇ ਅੱਤਿਆਚਾਰਾਂ ਦਾ ਸ਼ਿਕਾਰ ਹੁੰਦੀਆਂ ਹਨ। ਉਸ ਨੂੰ UPSC, Union Public Service Commission ਦੀ ਪ੍ਰੀਖਿਆ ਦੇਣ ਦਾ ਫੈਸਲਾ ਕੀਤਾ। ਉਸ ਨੂੰ ਇਹ ਰਾਹ ਆਸਾਨ ਨਹੀਂ ਸੀ। ਇੱਕ ਦਿਨ ਦਿਨ ਵਿੱਚ ਉਹ ਸਮਾਜ ਸੇਵਾ ਦਾ ਕੰਮ ਕਰਦੀ ਅਤੇ ਰਾਤ ਨੂੰ ਪੜ੍ਹਾਈ ਵਿੱਚ ਜੁਟ ਜਾਂਦੀ। ਕਈ ਵਾਰ ਨੀਂਦ ਪੂਰੀ ਨਹੀਂ ਹੁੰਦੀ, ਕਈ ਵਾਰ ਭੁੱਖ ਲੱਗਦੀ, ਪਰ ਉਸਨੇ ਕਦੇ ਸ਼ਿਕਾਇਤ ਨਹੀਂ ਕੀਤੀ। 3 ਸਾਲ ਦੀ ਕਠੋਰ ਮਿਹਨਤ ਤੋਂ ਬਾਅਦ ਜਦੋਂ UPSC ਦਾ ਨਤੀਜਾ ਆਇਆ ਤਾਂ ਉਹ ਪੂਰੇ ਦੇਸ਼ ਵਿੱਚ ਟੌਪ ਉਮੀਦਵਾਰਾਂ ਵਿੱਚ ਸ਼ਾਮਲ ਸੀ। ਹੁਣ ਉਹ ਇੱਕ ਜ਼ਿਲ੍ਹਾ ਮੈਜਿਸਟਰੇਟ DM ਬਣ ਚੁੱਕੀ ਸੀ। ਜਿਸ ਕੁੜੀ ਨੂੰ ਉਸਦੇ ਪਿਤਾ ਨੇ 7 ਲੱਖ ਰੁਪਏ ਵਿੱਚ ਵੇਚ ਦਿੱਤਾ ਸੀ, ਉਹੀ ਅੱਜ ਕਰੋੜਾਂ ਦੀ ਅਧਿਕਾਰੀ ਬਣ ਚੁੱਕੀ ਸੀ। ਹੁਣ ਵਕਤ ਸੀ ਉਹ ਆਪਣੇ ਅਤੀਤ ਦਾ ਸਾਹਮਣਾ ਕਰਨ ਦਾ। ਉਸ ਨੂੰ ਆਪਣੇ ਪਿੰਡ ਵਾਪਸ ਜਾਣਾ ਸੀ, ਪਰ ਇਸ ਵਾਰ ਇੱਕ ਮਜਬੂਰ ਕੁੜੀ ਬਣ ਕੇ ਨਹੀਂ, ਸਗੋਂ ਇੱਕ ਤਾਕਤਵਰ ਅਧਿਕਾਰੀ ਬਣ ਕੇ। ਜਿਸ ਪਿੰਡ ਨੇ ਕਦੇ ਸੋਨਾਕਸ਼ੀ ਨੂੰ ਬੇਵਸੀ ਵਿੱਚ ਦੇਖਿਆ ਸੀ, ਉੱਥੇ ਹੁਣ ਉਹ ਰੋਵਰ ਗੱਡੀ ਵਿੱਚ DM ਦੀ ਨੇਮ ਪਲੇਟ ਨਾਲ ਵਾਪਸ ਆ ਰਹੀ ਸੀ। ਉਸ ਦੇ ਨਾਲ ਸੁਰੱਖਿਆ ਗਾਰਡ, ਸਰਕਾਰੀ ਅਧਿਕਾਰੀ ਅਤੇ ਪੱਤਰਕਾਰ ਵੀ ਸਨ। ਪੂਰਾ ਪਿੰਡ ਹੈਰਾਨੀ ਨਾਲ ਦੇਖ ਰਿਹਾ ਸੀ ਕਿ ਇਹ ਉਹੀ ਸੋਨਾਕਸ਼ੀ ਆ ਜਿਸ ਨੂੰ ਉਸਦੇ ਬਾਪ ਨੇ 7 ਲੱਖ ਰੁਪਏ ਵਿੱਚ ਵੇਚ ਦਿੱਤਾ ਸੀ। ਰਘੁਵੀਰ, ਜਿਸ ਨੇ ਆਪਣੀ ਬੇਟੀ ਹੀ ਬੇਟੀ ਨੂੰ ਪੈਸਿਆਂ ਲਈ ਵੇਚ ਦਿੱਤਾ ਸੀ, ਹੁਣ ਬੁੱਢਾ ਹੋ ਚੁੱਕਾ ਸੀ। ਉਸ ਦੀ ਕਮਰ ਝੁਕ ਗਈ ਸੀ, ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਪਿੰਡ ਵਿੱਚ ਇੱਕ ਮਹਿਲਾ DM ਆ ਰਹੀ ਹੈ, ਤਾਂ ਉਹ ਵੀ ਭੀੜ ਵਿੱਚ ਖੜਾ ਸੀ। ਪਰ ਜਦੋਂ ਉਸਨੇ ਦੇਖਿਆ ਕਿ ਉਹ ਮਹਿਲਾ ਉਸ ਦੀ ਆਪਣੀ ਬੇਟੀ ਸੋਨਾਕਸ਼ੀ ਹੈ, ਤਾਂ ਉਸ ਦੇ ਪੈਰਾਂ ਤੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਸਾਹਮਣੇ ਉਹੀ 12 ਸਾਲ ਦੀ ਮਾਸੂਮ ਬੇਟੀ ਘੁੰਮ ਗਈ, ਜਿਸ ਨੂੰ ਉਸਨੇ ਆਪਣੇ ਲਾਲਚ ਲਈ ਨਰਕ ਵਿੱਚ ਧੱਕਾ ਦਿੱਤਾ ਸੀ। ਸੋਨਾਕਸ਼ੀ ਗੱਡੀ ਤੋਂ ਉਤਰੀ। ਉਸ ਦੀਆਂ ਅੱਖਾਂ ਵਿੱਚ ਆਤਮ ਵਿਸ਼ਵਾਸ ਸੀ, ਚਿਹਰੇ ਤੇ ਕੋਈ ਕਮਜ਼ੋਰੀ ਨਹੀਂ ਸੀ। ਉਸਨੇ ਪਿੰਡ ਦੇ ਵਿਕਾਸ ਕਾਰਜਾਂ ਦੀ ਸਮੀਖਿਆ ਕਰਨੀ ਸ਼ੁਰੂ ਕੀਤੀ, ਪਰ ਫਿਰ ਉਹ ਅਚਾਨਕ ਆਪਣੇ ਪੁਰਾਣੇ ਘਰ ਵੱਲ ਵਧੀ। ਭੀੜ ਨੂੰ ਚੀਰਦੀ ਹੋਈ ਉਹ ਉਸ ਟੁੱਟੀ-ਫੁੱਟੀ ਝੌਂਪੜੀ ਸਾਹਮਣੇ ਆ ਖੜ੍ਹੀ ਹੋ ਗਈ, ਜਿੱਥੇ ਕਦੇ ਉਸ ਦੀ ਮਾਂ ਨੇ ਉਸ ਨੂੰ ਆਪਣੀ ਗੋਦੀ ਵਿੱਚ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ। ਰਘੁਵੀਰ ਕੰਬਦਾ ਹੋਇਆ ਉਸ ਦੇ ਸਾਹਮਣੇ ਆਇਆ। ਉਸ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸੀ। "ਬੇਟੀ," ਉਸਨੇ ਹੌਲੀ ਆਵਾਜ਼ ਵਿੱਚ ਕਿਹਾ, ਪਰ ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਕਹਿੰਦਾ, ਸੋਨਾਕਸ਼ੀ ਨੇ ਰੁੱਖੀ ਆਵਾਜ਼ ਵਿੱਚ ਕਿਹਾ, ਕੌਣ ਬੇਟੀ? ਕੀ ਮੈਂ ਜਨਮ ਲੈਣ ਤੋਂ ਬਾਅਦ ਕਦੇ ਮਹਿਸੂਸ ਕੀਤਾ ਕਿ ਮੇਰਾ ਕੋਈ ਪਿਤਾ ਵੀ ਹੈ? ਰਘੁਵੀਰ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ, ਪਰ ਉਹ ਪੈਰਾਂ ਤੇ ਡਿੱਗ ਪਿਆ। ਮੈਨੂੰ ਮਾਫ਼ ਕਰ ਦੇ, ਮੈਂ ਲਾਲਚ ਵਿੱਚ ਆ ਕੇ ਬਹੁਤ ਵੱਡਾ ਪਾਪ ਕਰ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਤੂੰ ਇੰਨੀ ਵੱਡੀ ਅਧਿਕਾਰੀ ਬਣੇਗੀ। ਸੋਨਾਕਸ਼ੀ ਨੇ ਇੱਕ ਪਲ ਲਈ ਡੂੰਘਾ ਸਾਹ ਲਿਆ। ਭੀੜ ਦੇਖ ਰਹੀ ਸੀ ਕਿ ਉਹ ਆਪਣੇ ਪਿਤਾ ਨੂੰ ਮਾਫ਼ ਕਰ ਦੇਵੇਗੀ, ਪਰ ਉਸਨੇ ਇੱਕ ਸਖਤ ਫੈਸਲੇ ਦੀ ਘੋਸ਼ਣਾ ਕੀਤੀ। ਇਹ ਪਿੰਡ ਹੁਣ ਬਦਲਣ ਵਾਲਾ ਹੈ। ਹੁਣ ਕੋਈ ਹੋਰ ਕੁੜੀ ਇਸ ਪਿੰਡ ਵਿੱਚ ਨਹੀਂ ਵਿਕੇਗੀ। ਅੱਜ ਤੋਂ ਇੱਥੇ ਕੁੜੀਆਂ ਦੀ ਸਿੱਖਿਆ ਲਾਜ਼ਮੀ ਹੋਵੇਗੀ ਅਤੇ ਜੋ ਕੋਈ ਵੀ ਕਿਸੇ ਕੁੜੀ ਨੂੰ ਬੋਝ ਸਮਝੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਰਘੁਵੀਰ ਅਜੇ ਵੀ ਉਸ ਦੇ ਪੈਰਾਂ ਤੇ ਡਿੱਗਿਆ ਹੋਇਆ ਸੀ, ਪਰ ਸੋਨਾਕਸ਼ੀ ਨੇ ਉਸ ਨੂੰ ਅਣਦੇਖਾ ਕਰ ਦਿੱਤਾ। ਇਹ ਉਸ ਦੇ ਲਈ ਬਦਲੇ ਦੀ ਜਿੱਤ ਨਹੀਂ ਸੀ, ਸਗੋਂ ਸਮਾਜ ਵਿੱਚ ਬਦਲਾਅ ਲਿਆਉਣ ਦਾ ਪਹਿਲਾ ਕਦਮ ਸੀ। ਸੋਨਾਕਸ਼ੀ ਨੇ ਆਪਣੇ ਪਿਤਾ ਰਘੁਵੀਰ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਪਰ ਉਸ ਦੇ ਦਿਲ ਅਜੇ ਵੀ ਆਪਣੀ ਮਾਂ ਨੂੰ ਦੇਖਣ ਲਈ ਤੜਪ ਰਿਹਾ ਸੀ। ਉਹ ਉਸ ਟੁੱਟੀ-ਫੁੱਟੀ ਝੌਂਪੜੀ ਦੇ ਅੰਦਰ ਗਈ, ਜਿੱਥੇ ਉਸ ਦੀ ਮਾਂ ਕਦੇ ਉਸ ਦੇ ਲਈ ਦੁਨੀਆ ਨਾਲ ਲੜਦੀ ਸੀ। ਉੱਥੇ ਇੱਕ ਕਮਜ਼ੋਰ ਬੁੱਢੀ ਅਤੇ ਟੁੱਟੀ ਹੋਈ ਔਰਤ ਬੈਠੀ ਸੀ। ਵਾਲ ਸਫੇਦ ਹੋ ਚੁੱਕੇ ਸਨ, ਚਿਹਰਾ ਝੁਰੜੀਆਂ ਨਾਲ ਭਰਿਆ ਹੋਇਆ ਸੀ, ਪਰ ਅੱਖਾਂ ਵਿੱਚ ਉਹੀ ਮਮਤਾ ਸੀ ਜੋ ਬਚਪਨ ਵਿੱਚ ਸੀ। ਜਿਵੇਂ ਹੀ ਮਾਂ ਨੇ ਸੋਨਾਕਸ਼ੀ ਨੂੰ ਦੇਖਿਆ, ਉਸ ਦੀਆਂ ਅੱਖਾਂ ਵਿੱਚ ਅਵਿਸ਼ਵਾਸ ਸੀ। ਉਹ ਆਪਣੀਆਂ ਅੱਖਾਂ ਮਲਣ ਲੱਗੀ, ਮਾਨੋ ਯਕੀਨ ਹੀ ਨਾ ਹੋਵੇ ਕਿ ਉਸ ਦੀ ਬੇਟੀ ਉਸ ਦੇ ਸਾਹਮਣੇ ਖੜ੍ਹੀ ਹੈ। ਸੋਨਾਕਸ਼ੀ ਨੇ ਇੱਕ ਪਲ ਵੀ ਇੰਤਜ਼ਾਰ ਨਹੀਂ ਕੀਤਾ। ਉਹ ਭੱਜ ਕੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਈ ਅਤੇ ਫੁੱਟ-ਫੁੱਟ ਕੇ ਰੋਣ ਲੱਗੀ। ਮਾਂ, ਮੈਂ ਆ ਗਈ ਹਾਂ। ਮੈਂ ਹੁਣ ਵਾਪਸ ਆ ਗਈ ਹਾਂ। ਸੋਨਾਕਸ਼ੀ ਦੀ ਆਵਾਜ਼ ਵਿੱਚ ਇੱਕ ਟੁੱਟੇ ਹੋਏ ਇਨਸਾਨ ਦੀਆਂ ਸਿਸਕੀਆਂ ਸਨ। ਮਾਂ ਵੀ ਆਪਣੇ ਆਪ ਨੂੰ ਰੋਕ ਨਾ ਸਕੀ। ਉਸਨੇ ਆਪਣੀ ਬੇਟੀ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ, ਉਸਦੇ ਵਾਲ ਸਹਿਲਾਉਣ ਲੱਗੀ। ਉਸ ਦੀਆਂ ਅੱਖਾਂ ਵਿੱਚੋਂ ਝਰ-ਝਰ ਹੰਝੂ ਡਿੱਗਣ ਲੱਗੇ। ਇਹ ਖੁਸ਼ੀ ਦੇ ਹੰਝੂ ਸਨ, ਇਹ ਉਸ ਇੰਤਜ਼ਾਰ ਦੇ ਹੰਝੂ ਸਨ ਜੋ ਸਾਲਾਂ ਤੱਕ ਉਸਨੇ ਆਪਣੀ ਬੇਟੀ ਲਈ ਵਹਾਏ ਸਨ। ਬੇਟੀ, ਤੂੰ ਸੱਚਮੁੱਚ ਮੇਰੀ ਸੋਨਾਕਸ਼ੀ ਹੈ ਜਾਂ ਮੈਂ ਸੁਪਨਾ ਦੇਖ ਰਹੀ ਹਾਂ? ਬੁੱਢੀ ਮਾਂ ਨੇ ਸੋਨਾਕਸ਼ੀ ਦੀਆਂ ਗੱਲ੍ਹਾਂ ਨੂੰ ਛੂੰਹਦੇ ਹੋਏ ਕਿਹਾ, ਨਹੀਂ ਮਾਂ, ਹੁਣ ਕੋਈ ਸੁਪਨਾ ਨਹੀਂ। ਹੁਣ ਮੈਂ ਤੁਹਾਨੂੰ ਕਦੇ ਵੀ ਛੱਡ ਕੇ ਨਹੀਂ ਜਾਵਾਂਗੀ। ਬਾਹਰ ਖੜ੍ਹੀ ਭੀੜ ਇਹ ਨਜ਼ਾਰਾ ਦੇਖ ਰਹੀ ਸੀ। ਕੁਝ ਲੋਕਾਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਮਾਂ ਬੇਟੀ ਦੇ ਇਸ ਮਿਲਾਪ ਨੇ ਸਾਰਿਆਂ ਨੂੰ ਅੰਦਰ ਤੱਕ ਝੰਜੋੜ ਦਿੱਤਾ ਸੀ। ਮਾਂ ਨੇ ਹੌਲੀ-ਹੌਲੀ ਸੋਨਾਕਸ਼ੀ ਦੇ ਮੱਥੇ ਤੇ ਹੱਥ ਰੱਖਿਆ ਅਤੇ ਕਿਹਾ, ਬੇਟੀ, ਮੈਂ ਤਾਂ ਤੇਰਾ ਨਾਮ ਵੀ ਲੈਣਾ ਛੱਡ ਦਿੱਤਾ ਸੀ, ਕਿਉਂਕਿ ਜਦੋਂ ਤੈਨੂੰ ਵੇਚਿਆ ਗਿਆ ਤਾਂ ਮੇਰੀ ਦੁਨੀਆ ਉੱਜੜ ਗਈ ਸੀ। ਮੈਂ ਹਰ ਦਿਨ ਭਗਵਾਨ ਤੋਂ ਤੈਨੂੰ ਵਾਪਸ ਮੰਗਣ ਦੀ ਪ੍ਰਾਰਥਨਾ ਕੀਤੀ, ਪਰ ਮੈਨੂੰ ਲੱਗਾ ਕਿ ਮੇਰੀ ਸੋਨਾਕਸ਼ੀ ਮਰ ਚੁੱਕੀ ਹੈ। ਸੋਨਾਕਸ਼ੀ ਦੀਆਂ ਅੱਖਾਂ ਵਿੱਚ ਅੱਗ ਸੀ। ਮਾਂ, ਮੈਂ ਮਰੀ ਨਹੀਂ ਸੀ। ਮੈਨੂੰ ਇਸ ਸਮਾਜ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੇ ਆਪ ਨੂੰ ਜਿੰਦਾ ਰੱਖਿਆ ਅਤੇ ਹੁਣ ਮੈਂ ਉਹਨਾਂ ਸਾਰੀਆਂ ਕੁੜੀਆਂ ਲਈ ਲੜਾਂਗੀ ਜੋ ਮੇਰੇ ਵਰਗੀ ਤਕਦੀਰ ਲੈ ਕੇ ਜੰਮੀ ਹੈ। ਮਾਂ ਆਪਣੀ ਬੇਟੀ ਦੀ ਗੱਲ ਸੁਣ ਕੇ ਗਰਵ ਨਾਲ ਭਰ ਗਈ। ਉਹ ਉਸ ਦੀਆਂ ਅੱਖਾਂ ਵਿੱਚ ਡਰ ਸੀ, ਬੇਟੀ, ਤੇਰੇ ਪਿਤਾ ਤੈਨੂੰ ਹੁਣ ਵੀ ਆਪਣਾ ਗੁਨਾਹਗਾਰ ਨਹੀਂ ਮੰਨਦੇ ਅਤੇ ਬ੍ਰਿਜ ਮੋਹਨ ਉਹ ਤੈਨੂੰ ਫਿਰ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰੇਗਾ। ਸੋਨਾਕਸ਼ੀ ਨੇ ਮੁਸਕਰਾ ਕੇ ਕਿਹਾ, ਹੁਣ ਕੋਈ ਵੀ ਮੇਰਾ ਕੁਝ ਨਹੀਂ ਵਿਗਾੜ ਸਕਦਾ। ਮਾਂ, ਮੈਂ ਇੱਕ ਹੁਣ ਡੀਐਮ ਹਾਂ, ਕਾਨੂੰਨ ਹੁਣ ਮੇਰੀ ਤਾਕਤ ਹੈ ਅਤੇ ਮੈਂ ਹੁਣ ਉਹ ਬਦਲ ਲਵਾਂਗੀ ਜੋ ਹਰ ਬੇਟੀ ਲਈ ਜ਼ਰੂਰੀ ਹੈ। ਮਾਂ ਨੂੰ ਹੁਣ ਭਰੋਸਾ ਹੋ ਗਿਆ ਸੀ ਕਿ ਉਸ ਦੀ ਬੇਟੀ ਸਿਰਫ ਉਸ ਦੀ ਨਹੀਂ, ਸਗੋਂ ਉਹਨਾਂ ਸਾਰੀਆਂ ਬੇਟੀਆਂ ਦੀ ਉਮੀਦ ਬਣ ਚੁੱਕੀ ਸੀ ਜੋ ਅੰਧੇਰੇ ਵਿੱਚ ਜੀ ਰਹੀਆਂ ਸਨ। ਪਿੰਡ ਵਿੱਚ ਹੜਕੰਪ ਮੱਚ ਚੁੱਕਿਆ ਸੀ। ਹਰ ਕੋਈ ਬੋਲ ਰਿਹਾ ਸੀ ਕਿ ਜਿਸ ਨੂੰ ਉਸਦੇ ਬਾਪ ਨੇ 7 ਲੱਖ ਰੁਪਏ ਵਿੱਚ ਵੇਚ ਦਿੱਤਾ ਸੀ, ਉਹੀ ਹੁਣ ਜ਼ਿਲ੍ਹੇ ਦੀ ਸਭ ਤੋਂ ਵੱਡੀ ਅਧਿਕਾਰੀ ਬਣ ਗਈ ਹੈ। ਪਰ ਇੱਕ ਇਨਸਾਨ ਅਜਿਹਾ ਸੀ ਜਿਸ ਨੂੰ ਇਸ ਖਬਰ ਨੇ ਸਭ ਤੋਂ ਵੱਧ ਡਰਾ ਦਿੱਤਾ ਸੀ, ਬ੍ਰਿਜ ਮੋਹਨ। ਬ੍ਰਿਜ ਮੋਹਨ ਦੇ ਪਿੰਡ ਦਾ ਸਭ ਤੋਂ ਅਮੀਰ ਅਤੇ ਤਾਕਤਵਰ ਆਦਮੀ ਸੀ, ਜਿਸ ਨੇ ਹਮੇਸ਼ਾ ਕਾਨੂੰਨ ਨੂੰ ਆਪਣੀ ਜੇਬ ਵਿੱਚ ਰੱਖਿਆ ਸੀ, ਅੱਜ ਪਹਿਲੀ ਵਾਰ ਕੰਬ ਰਿਹਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸੋਨਾਕਸ਼ੀ ਡੀਐਮ ਬਣ ਕੇ ਪਿੰਡ ਵਾਪਸ ਆਈ ਹੈ, ਤਾਂ ਉਸ ਦੇ ਸਾਹ ਤੇਜ਼ ਹੋ ਗਏ। ਉਸ ਨੂੰ ਆਪਣੇ ਸਾਰੇ ਪਾਪ ਯਾਦ ਆਉਣ ਲੱਗੇ, ਕਿਵੇਂ ਉਸਨੇ ਸੋਨਾਕਸ਼ੀ ਨੂੰ ਖਰੀਦਿਆ ਸੀ, ਕਿਵੇਂ ਉਸ ਨੂੰ ਕੈਦ ਵਿੱਚ ਰੱਖਿਆ ਸੀ, ਕਿਵੇਂ ਉਸ ਦੀ ਹਰ ਕੋਸ਼ਿਸ਼ ਨੂੰ ਕੁਚਲ ਦਿੱਤਾ ਸੀ। ਉਸਨੇ ਤੁਰੰਤ ਆਪਣੇ ਗੁੰਡਿਆਂ ਨੂੰ ਬੁਲਾਇਆ, ਇਹ ਕੁੜੀ ਜਿੰਦਾ ਨਹੀਂ ਰਹਿਣੀ ਚਾਹੀਦੀ। ਜੇ ਇਸਨੇ ਮੇਰੇ ਖਿਲਾਫ ਇੱਕ ਵੀ ਸਬੂਤ ਕੱਢਿਆ ਤਾਂ ਮੈਂ ਖਤਮ ਹੋ ਜਾਵਾਂਗਾ। ਪਰ ਹੁਣ ਹਾਲਾਤ ਬਦਲ ਚੁੱਕੇ ਸਨ। ਹੁਣ ਸੋਨਾਕਸ਼ੀ ਕੋਈ ਬੇਵੱਸ ਬੱਚੀ ਨਹੀਂ ਸੀ, ਸਗੋਂ ਕਾਨੂੰਨ ਦੀ ਤਾਕਤ ਸੀ। ਸੋਨਾਕਸ਼ੀ ਨੂੰ ਖਬਰ ਮਿਲ ਗਈ ਕਿ ਬ੍ਰਿਜਮੋਹਨ ਉਸ ਦੇ ਖਿਲਾਫ ਸਾਜ਼ਿਸ਼ ਰਚ ਰਿਹਾ ਹੈ, ਪਰ ਉਹ ਘਬਰਾਈ ਨਹੀਂ। ਉਸਨੇ ਪੁਲਿਸ ਨੂੰ ਹੁਕਮ ਦਿੱਤਾ ਕਿ ਬ੍ਰਿਜਮੋਹਨ ਦੇ ਕਾਲੇ ਕਾਰਨਾਮਿਆਂ ਦੀ ਪੂਰੀ ਜਾਂਚ ਕੀਤੀ ਜਾਵੇ। ਰਾਤ ਹੋਣ ਤੱਕ ਪੁਲਿਸ ਦੀਆਂ ਗੱਡੀਆਂ ਬ੍ਰਿਜਮੋਹਨ ਦੀ ਹਵੇਲੀ ਦੇ ਬਾਹਰ ਪਹੁੰਚ ਗਈਆਂ। ਪੂਰੇ ਪਿੰਡ ਦੀ ਭੀੜ ਜਮ੍ਹਾਂ ਹੋ ਗਈ। ਸਾਰਿਆਂ ਦੇ ਮਨ ਵਿੱਚ ਸਵਾਲ ਸੀ ਕਿ ਅੱਜ ਉਸ ਆਦਮੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਜੋ ਹੁਣ ਤੱਕ ਕਾਨੂੰਨ ਤੋਂ ਬਚਦਾ ਆਇਆ ਹੈ। ਬ੍ਰਿਜਮੋਹਨ ਗੁੱਸੇ ਵਿੱਚ ਬਾਹਰ ਨਿਕਲਿਆ, ਇਹ ਕੀ ਹੋ ਰਿਹਾ ਹੈ? ਮੇਰੇ ਘਰ ਪੁਲਿਸ ਕਿਉਂ ਆਈ ਹੈ? ਉਸ ਸਮੇਂ ਇੱਕ ਰੋਅਬਦਾਰ ਆਵਾਜ਼ ਆਈ, ਬ੍ਰਿਜਮੋਹਨ, ਹੁਣ ਤੇਰੇ ਹਰ ਜ਼ੁਲਮ ਦਾ ਹਿਸਾਬ ਹੋਵੇਗਾ। ਸਾਰਿਆਂ ਦੀਆਂ ਨਜ਼ਰਾਂ ਘੁੰਮੀਆਂ ਅਤੇ ਉਹਨਾਂ ਨੇ ਦੇਖਿਆ ਕਿ ਸੋਨਾਕਸ਼ੀ ਆਪਣੀ ਸਰਕਾਰੀ ਗੱਡੀ ਤੋਂ ਉਤਰ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹੁਣ ਕੋਈ ਡਰ ਨਹੀਂ ਸੀ, ਸਗੋਂ ਬਦਲੇ ਦੀ ਅੱਗ ਸੀ। ਬ੍ਰਿਜਮੋਹਨ ਨੇ ਜਦੋਂ ਉਸ ਨੂੰ ਦੇਖਿਆ ਤਾਂ ਉਸ ਦੇ ਚਿਹਰੇ ਤੋਂ ਰੋਹਬ ਉੱਡ ਗਿਆ। ਉਸਨੇ ਕੰਬਦੇ ਹੋਏ ਕਿਹਾ, ਤੂੰ ਜਿੰਦਾ ਕਿਵੇਂ ਬਚ ਗਈ? ਸੋਨਾਕਸ਼ੀ ਹੱਸੀ, ਬ੍ਰਿਜਮੋਹਨ, ਤੂੰ ਮੇਰੀ ਕਿਸਮਤ ਨੂੰ ਕੈਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਅੱਜ ਤੇਰੇ ਲਈ ਮੌਤ ਦਾ ਵਾਰੰਟ ਲੈ ਕੇ ਆਈ ਹਾਂ। ਪੁਲਿਸ ਨੇ ਬ੍ਰਿਜਮੋਹਨ ਦੀ ਹਵੇਲੀ ਦੀ ਤਲਾਸ਼ੀ ਸ਼ੁਰੂ ਕੀਤੀ। ਉੱਥੇ ਕਈ ਕੁੜੀਆਂ ਨੂੰ ਛੁਡਾਇਆ ਗਿਆ ਜਿਨ੍ਹਾਂ ਨੂੰ ਉਸਨੇ ਕੈਦ ਕਰਕੇ ਰੱਖਿਆ ਸੀ। ਹੁਣ ਪਿੰਡ ਦੇ ਲੋਕ ਸਮਝ ਚੁੱਕੇ ਸਨ ਕਿ ਸੋਨਾਕਸ਼ੀ ਸਿਰਫ ਆਪਣੀ ਲੜਾਈ ਨਹੀਂ ਲੜ ਰਹੀ ਸੀ, ਸਗੋਂ ਉਹਨਾਂ ਸਾਰੀਆਂ ਮਾਸੂਮ ਕੁੜੀਆਂ ਦੀ ਹੱਕ ਦੀ ਆਵਾਜ਼ ਬਣ ਸੀ। ਅਤੇ ਬ੍ਰਿਜਮੋਹਨ, ਉਹ ਹੁਣ ਪੁਲਿਸ ਦੀ ਗੱਡੀ ਵਿੱਚ ਹੱਥਕੜੀ ਪਾਈ ਬੈਠਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਜੋ ਡਰ ਸੀ, ਉਹ ਸਾਫ਼ ਦਿਖ ਰਿਹਾ ਸੀ ਕਿ ਹੁਣ ਉਸ ਦੀ ਖੇਡ ਖਤਮ ਹੋ ਚੁੱਕੀ ਸੀ। ਬ੍ਰਿਜਮੋਹਨ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਪਿੰਡ ਵਿੱਚ ਇੱਕ ਨਵੀਂ ਸਵੇਰ ਦਾ ਆਗਾਜ਼ ਹੋਇਆ। ਜਿਨ੍ਹਾਂ ਕੁੜੀਆਂ ਨੂੰ ਉਸਨੇ ਸਾਲਾਂ ਤੱਕ ਕੈਦ ਰੱਖਿਆ ਹੋਇਆ ਸੀ, ਉਹ ਹੁਣ ਆਜ਼ਾਦ ਹੋ ਚੁੱਕੀਆਂ ਸਨ। ਪੁਲਿਸ ਨੇ ਉਸਦੇ ਗੁਪਤ ਤਹਿਖਾਨੇ ਤੋਂ ਕਈ ਕੁੜੀਆਂ ਨੂੰ ਬਾਹਰ ਕੱਢਿਆ, ਜਿਨ੍ਹਾਂ ਦੀਆਂ ਅੱਖਾਂ ਵਿੱਚ ਡਰ ਸੀ, ਪਰ ਹੁਣ ਉਹਨਾਂ ਵਿੱਚ ਉਮੀਦ ਵੀ ਸੀ। ਸੋਨਾਕਸ਼ੀ ਨੇ ਉਹਨਾਂ ਸਾਰੀਆਂ ਕੁੜੀਆਂ ਨੂੰ ਗਲੇ ਲਗਾਇਆ ਅਤੇ ਕਿਹਾ, ਹੁਣ ਤੁਹਾਡੀ ਤਕਦੀਰ ਕੋਈ ਨਹੀਂ ਲਿਖੇਗਾ, ਹੁਣ ਤੁਸੀਂ ਆਪਣੀ ਤਕਦੀਰ ਖੁਦ ਲਿਖੋਗੇ। ਪਿੰਡ ਦੀਆਂ ਔਰਤਾਂ, ਜੋ ਹੁਣ ਤੱਕ ਘਰਾਂ ਵਿੱਚ ਦੱਬੀਆਂ ਕੁਚਲੀਆਂ ਜ਼ਿੰਦਗੀ ਜੀ ਰਹੀਆਂ ਸਨ, ਅੱਜ ਪਹਿਲੀ ਵਾਰ ਬਾਹਰ ਨਿਕਲੀਆਂ। ਉਹ ਸੋਨਾਕਸ਼ੀ ਨੂੰ ਦੇਖ ਰਹੀਆਂ ਸਨ, ਜੋ ਹੁਣ ਉਹਨਾਂ ਲਈ ਸਿਰਫ ਇੱਕ ਡੀਐਮ ਨਹੀਂ, ਸਗੋਂ ਇੱਕ ਪ੍ਰੇਰਣਾ ਸੀ। ਪਿੰਡ ਦੇ ਬਜ਼ੁਰਗ ਵੀ ਹੈਰਾਨ ਸਨ, ਜਿਸ ਨੂੰ ਇੱਕ ਬਾਪ ਨੇ ਵੇਚ ਦਿੱਤਾ ਸੀ, ਉਹੀ ਅੱਜ ਪੂਰੇ ਪਿੰਡ ਦੀਆਂ ਬੇਟੀਆਂ ਦਾ ਭਵਿੱਖ ਸੰਵਾਰ ਰਹੀ ਸੀ। ਪਰ ਸੋਨਾਕਸ਼ੀ ਨੂੰ ਪਤਾ ਸੀ ਕਿ ਸਿਰਫ ਬ੍ਰਿਜ ਮੋਹਨ ਨੂੰ ਗ੍ਰਿਫਤਾਰ ਕਰਨਾ ਕਾਫੀ ਨਹੀਂ ਸੀ। ਉਸਨੇ ਪਿੰਡ ਦੇ ਸਕੂਲ ਦੌਰਾ ਕੀਤਾ ਅਤੇ ਉੱਥੋਂ ਦੇ ਹਾਲਾਤ ਦੇਖ ਕੇ ਹੈਰਾਨ ਰਹਿ ਗਈ। ਕੁੜੀਆਂ ਦੀ ਪੜ੍ਹਾਈ ਲਗਭਗ ਬੰਦ ਸੀ। ਅਧਿਆਪਕ ਆਪਣੇ ਕੰਮ ਵਿੱਚ ਲਾਪਰਵਾਹੀ ਕਰ ਰਹੇ ਸਨ ਅਤੇ ਕੁੜੀਆਂ ਨੂੰ ਸਕੂਲ ਭੇਜਣ ਦੀ ਬਜਾਏ ਖੇਤਾਂ ਵਿੱਚ ਕੰਮ ਕਰਵਾਇਆ ਜਾ ਰਿਹਾ ਸੀ। ਸੋਨਾਕਸ਼ੀ ਨੇ ਤੁਰੰਤ ਸਖਤ ਹੁਕਮ ਦਿੱਤੇ, ਪਿੰਡ ਦੀ ਹਰ ਕੁੜੀ ਨੂੰ ਸਿੱਖਿਆ ਮਿਲੇਗੀ, ਪਰ ਪਰਿਵਾਰ ਨੂੰ ਇੱਕ ਸਮਝਣਾ ਹੋਵੇਗਾ ਕਿ ਬੇਟੀ ਕੋਈ ਬੋਝ ਨਹੀਂ, ਸਗੋਂ ਸਮਾਜ ਦੀ ਸਭ ਤੋਂ ਵੱਡੀ ਤਾਕਤ ਹੈ। ਉਸਨੇ ਸਰਕਾਰ ਤੋਂ ਪਿੰਡ ਵਿੱਚ ਇੱਕ ਮਹਿਲਾ ਵਿਦਿਆਲਿਆ ਅਤੇ ਇੱਕ ਟ੍ਰੇਨਿੰਗ ਸੈਂਟਰ ਖੋਲ੍ਹਣ ਦੀ ਸਿਫਾਰਿਸ਼ ਕੀਤੀ, ਜਿੱਥੇ ਕੁੜੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਆਤਮ ਰੱਖਿਆ ਵੀ ਸਿਖਾਈ ਜਾਵੇ। ਪਿੰਡ ਵਿੱਚ ਬਦਲਾਅ ਦਿਖਣ ਲੱਗਾ। ਜਿਨ੍ਹਾਂ ਕੁੜੀਆਂ ਨੂੰ ਘਰੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀ, ਉਹ ਹੁਣ ਸਕੂਲ ਜਾਣ ਲੱਗੀ। ਜਿਨ੍ਹਾਂ ਮਾਵਾਂ ਨੂੰ ਆਪਣੀਆਂ ਬੇਟੀਆਂ ਦੇ ਭਵਿੱਖ ਦੀ ਚਿੰਤਾ ਸੀ, ਉਹ ਹੁਣ ਗਰਵ ਨਾਲ ਆਪਣੀਆਂ ਬੇਟੀਆਂ ਨੂੰ ਪੜ੍ਹਨ ਭੇਜਣ ਲੱਗੀ। ਪਰ ਇਸ ਬਦਲਾਅ ਸਿਰਫ ਪਿੰਡ ਤੱਕ ਸੀਮਿਤ ਨਹੀਂ ਰਿਹਾ। ਸੋਨਾਕਸ਼ੀ ਦੀ ਕਹਾਣੀ ਪੂਰੇ ਦੇਸ਼ ਵਿੱਚ ਫੈਲ ਗਈ। ਅਖਬਾਰਾਂ ਵਿੱਚ ਸੁਰਖੀਆਂ ਬਣੀ, ਜਿਸ ਬੇਟੀ ਨੂੰ ਵੇਚ ਦਿੱਤਾ ਗਿਆ ਸੀ, ਉਹੀ ਹੁਣ ਬੇਟੀਆਂ ਦਾ ਭਵਿੱਖ ਸੰਵਾਰ ਰਹੀ ਹੈ। ਕਈ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ, ਪਿੰਡ ਨੂੰ ਵਿਕਸਿਤ ਕਰਨ ਵਿੱਚ ਮਦਦ ਕਰਨ ਲੱਗੀਆਂ। ਸੋਨਾਕਸ਼ੀ ਨੇ ਆਪਣੇ ਪਿੰਡ ਦੇ ਨਾਮ ਤੇ ਇੱਕ ਬੇਟੀ ਬਚਾਅ ਕੇਂਦਰ ਸਥਾਪਿਤ ਕੀਤਾ, ਜਿੱਥੇ ਉਹਨਾਂ ਸਾਰੀਆਂ ਕੁੜੀਆਂ ਨੂੰ ਸੁਰੱਖਿਆ ਅਤੇ ਸਿੱਖਿਆ ਦਿੱਤੀ ਜਾਂਦੀ ਸੀ, ਜੋ ਸਮਾਜ ਵਿੱਚ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਸਨ। ਹੁਣ ਪਿੰਡ ਦੀ ਹਰ ਕੁੜੀ ਦੇ ਦਿਲ ਵਿੱਚ ਇੱਕੋ ਸੁਪਨਾ ਸੀ, ਅਸੀਂ ਵੀ ਸੋਨਾਕਸ਼ੀ ਦੀਦੀ ਵਰਗੀਆਂ ਬਣਾਂਗੀਆਂ। ਇਹ ਦੇਖ ਕੇ ਸੋਨਾਕਸ਼ੀ ਨੂੰ ਅਹਿਸਾਸ ਹੋਇਆ ਕਿ ਉਸ ਦਾ ਸੰਘਰਸ਼ ਸਿਰਫ ਉਸ ਦਾ ਨਹੀਂ ਸੀ, ਸਗੋਂ ਹਰ ਉਸ ਕੁੜੀ ਦਾ ਸੀ ਜੋ ਕਿਸੇ ਨਾ ਕਿਸੇ ਰੂਪ ਵਿੱਚ ਸਮਾਜ ਦੇ ਅੱਤਿਆਚਾਰ ਦਾ ਸ਼ਿਕਾਰ ਹੋਈਆਂ ਸੀ। ਸੋਨਾਕਸ਼ੀ ਦਾ ਸੰਘਰਸ਼ ਹੁਣ ਸਿਰਫ ਪਿੰਡ ਤੱਕ ਸੀਮਿਤ ਨਹੀਂ, ਉਸ ਦੀ ਕਹਾਣੀ ਪੂਰੇ ਦੇਸ਼ ਵਿੱਚ ਫੈਲ ਚੁੱਕੀ ਸੀ। ਨਿਊਜ਼ ਚੈਨਲਾਂ ਤੇ ਉਸ ਦੀ ਬਹਾਦਰੀ ਦੀ ਚਰਚਾ ਹੋ ਰਹੀ ਸੀ। ਸੋਸ਼ਲ ਮੀਡੀਆ ਤੇ ਉਸ ਦੀ ਕਹਾਣੀ ਵਾਇਰਲ ਹੋ ਚੁੱਕੀ। ਲੋਕ ਉਸ ਨੂੰ ਆਇਰਨ ਲੇਡੀ ਡੀਐਮ ਕਹਿਣ ਲੱਗੇ ਸਨ। ਸਰਕਾਰ ਨੇ ਵੀ ਉਸ ਦੀ ਮਿਹਨਤ ਨੂੰ ਪਹਿਚਾਨਿਆ। ਇੱਕ ਦਿਨ ਉਸ ਨੂੰ ਰਾਸ਼ਟਰਪਤੀ ਭਵਨ ਤੋਂ ਬੁਲਾਵਾ ਆਇਆ।
ਉਹ ਪੂਰੇ ਸਨਮਾਨ ਨਾਲ ਰਾਸ਼ਟਰਪਤੀ ਨੂੰ ਮਿਲੀ। ਉੱਥੇ ਉਸ ਨੂੰ ਨਾਰੀ ਸ਼ਕਤੀ ਪੁਰਸਕਾਰ ਨਾਲ ਮਾਨ ਸਨਮਾਨਿਤ ਕੀਤਾ ਗਿਆ। ਜਦੋਂ ਉਹ ਸਟੇਜ ਤੇ ਖੜ੍ਹੀ ਹੋਈ ਤਾਂ ਲੱਖਾਂ ਲੋਕਾਂ ਨੇ ਤਾੜੀਆਂ ਵਜਾਈਆਂ। ਰਾਸ਼ਟਰਪਤੀ ਨੇ ਕਿਹਾ, ਸੋਨਾਕਸ਼ੀ ਸਿਰਫ਼ ਇੱਕ ਨਾਮ ਨਹੀਂ, ਸਗੋਂ ਹਰ ਉਸ ਕੁੜੀ ਦੀ ਤਾਕਤ ਹੈ ਜੋ ਸਮਾਜ ਦੇ ਬੰਧਨਾਂ ਨੂੰ ਤੋੜ ਅੱਗੇ ਵਧਣਾ ਚਾਹੁੰਦੀ ਹੈ। ਸੋਨਾਕਸ਼ੀ ਨੇ ਅੱਖਾਂ ਵਿੱਚ ਹੰਝੂ ਲੈ ਕੇ ਪੁਰਸਕਾਰ ਲਿਆ, ਪਰ ਇਹ ਹੰਝੂ ਕਮਜ਼ੋਰੀ ਦੇ ਨਹੀਂ, ਸਗੋਂ ਜਿੱਤ ਦੇ ਸਨ। ਸਨਮਾਨ ਸਮਾਰੋਹ ਤੋਂ ਬਾਅਦ ਜਦੋਂ ਉਹ ਮੀਡੀਆ ਨਾਲ ਗੱਲ ਕਰ ਰਹੀ ਸੀ ਤਾਂ ਇੱਕ ਪੱਤਰਕਾਰ ਨੇ ਪੁੱਛਿਆ, ਤੁਹਾਡਾ ਸਭ ਤੋਂ ਵੱਡਾ ਸੁਪਨਾ ਕੀ ਹੈ? ਸੋਨਾਕਸ਼ੀ ਨੇ ਮੁਸਕਰਾ ਕੇ ਜਵਾਬ ਦਿੱਤਾ, ਮੇਰਾ ਸੁਪਨਾ ਇਹ ਹੈ ਕਿ ਦੇਸ਼ ਵਿੱਚ ਕੋਈ ਵੀ ਕੁੜੀ ਆਪਣੇ ਪਿਤਾ ਦੇ ਹੱਥੋਂ ਨਾ ਵਿਕੇ, ਕੋਈ ਬੇਟੀ ਸਿੱਖਿਆ ਤੋਂ ਵਾਂਝੀ ਨਾ ਰਹੇ ਅਤੇ ਹਰ ਲੜਕੀ ਆਪਣੇ ਪੈਰਾਂ ਤੇ ਖੜ੍ਹੀ ਹੋ ਸਕੇ। ਇਹ ਬਿਆਨ ਸੁਣਦੇ ਹੀ ਲੱਖਾਂ ਕੁੜੀਆਂ ਨੂੰ ਨਵੀਂ ਉਮੀਦ ਮਿਲ ਗਈ। ਇਸ ਤੋਂ ਬਾਅਦ ਕਈ ਰਾਜਾਂ ਦੀਆਂ ਸਰਕਾਰਾਂ ਨੇ ਸੋਨਾਕਸ਼ੀ ਨੂੰ ਬੁਲਾਇਆ ਤਾਂ ਜੋ ਆਪਣੀ ਯੋਜਨਾ ਉਹਨਾਂ ਦੇ ਪਿੰਡਾਂ ਵਿੱਚ ਵੀ ਲਾਗੂ ਕਰ ਸਕੇ। ਉਸਨੇ ਕਈ ਨਵੀਆਂ ਯੋਜਨਾਵਾਂ ਸ਼ੁਰੂ ਕੀਤੀਆਂ: ਬੇਟੀ ਰੱਖਿਆ ਯੋਜਨਾ, ਮਹਿਲਾ ਸਿੱਖਿਆ ਮਿਸ਼ਨ ਅਤੇ ਸਵ ਰੋਜ਼ਗਾਰ ਪ੍ਰਸ਼ਿਕਸ਼ਣ ਕੇਂਦਰ। ਹੁਣ ਉਹ ਸਿਰਫ਼ ਇੱਕ ਅਫਸਰ ਨਹੀਂ, ਸਗੋਂ ਇੱਕ ਕ੍ਰਾਂਤੀ ਬਣ ਚੁੱਕੀ ਸੀ। ਪਿੰਡ-ਪਿੰਡ ਵਿੱਚ ਉਸ ਦੀਆਂ ਤਸਵੀਰਾਂ ਲੱਗਣ ਲੱਗੀਆਂ। ਕੁੜੀਆਂ ਉਸ ਨੂੰ ਆਪਣਾ ਰੋਲ ਮਾਡਲ ਮੰਨਣ ਲੱਗੀਆਂ ਅਤੇ ਉਸ ਦੇ ਸੰਘਰਸ਼ ਦੀਆਂ ਕਹਾਣੀਆਂ ਸਕੂਲਾਂ ਵਿੱਚ ਪੜ੍ਹਾਈਆਂ ਜਾਣ ਲੱਗੀਆਂ। ਪਰ ਇਹਨਾਂ ਸਭ ਦੇ ਵਿਚਕਾਰ ਸੋਨਾਕਸ਼ੀ ਇੱਕ ਵਾਰ ਫਿਰ ਆਪਣੇ ਪਿੰਡ ਵਾਪਸ ਆਈ। ਇਸ ਵਾਰ ਉਹ ਇਕੱਲੀ ਨਹੀਂ ਸੀ, ਉਸ ਦੇ ਨਾਲ ਦੇਸ਼ ਭਰ ਦੇ ਲੋਕ ਸਨ ਜੋ ਬਦਲਾਅ ਦੇਖਣਾ ਚਾਹੁੰਦੇ ਸਨ। ਪਿੰਡ ਦੀ ਹਰ ਕੁੜੀ ਉਸ ਵੱਲ ਦੇਖ ਰਹੀ ਸੀ ਅਤੇ ਸੋਚ ਰਹੀ ਸੀ, ਜੇ ਸੋਨਾਕਸ਼ੀ ਦੀਦੀ ਕਰ ਸਕਦੀ ਹੈ ਤਾਂ ਅਸੀਂ ਵੀ ਕਰ ਸਕਦੇ ਹਾਂ। ਪਿੰਡ ਦੀ ਹਰ ਗਲੀ ਵਿੱਚ ਸੋਨਾਕਸ਼ੀ ਦੇ ਨਾਮ ਦੀਆਂ ਚਰਚਾਵਾਂ ਸਨ। ਪਰ ਇੱਕ ਇਨਸਾਨ ਅਜਿਹਾ ਸੀ ਜੋ ਇਹਨਾਂ ਸਾਰੀਆਂ ਗੱਲਾਂ ਤੋਂ ਆਪਣੇ ਆਪ ਨੂੰ ਅਲੱਗ ਕਰ ਚੁੱਕਾ ਸੀ। ਰਘੁਵੀਰ। ਰਘੁਵੀਰ, ਜਿਸ ਨੇ ਆਪਣੀ ਹੀ ਬੇਟੀ ਨੂੰ 7 ਲੱਖ ਰੁਪਏ ਵਿੱਚ ਵੇਚ ਦਿੱਤਾ ਸੀ, ਹੁਣ ਪਿੰਡ ਵਿੱਚ ਸਭ ਤੋਂ ਤੁੱਛ ਇਨਸਾਨ ਬਣ ਚੁੱਕਾ ਸੀ। ਲੋਕ ਉਸ ਤੋਂ ਨਫ਼ਰਤ ਕਰਨ ਲੱਗੇ ਸਨ। ਕੋਈ ਵੀ ਉਸ ਨਾਲ ਗੱਲ ਨਹੀਂ ਕਰਦਾ ਸੀ। ਉਸ ਲਈ ਪਿੰਡ ਵਿੱਚ ਕੋਈ ਇੱਜ਼ਤ ਨਹੀਂ ਬਚੀ ਸੀ। ਉਹ ਇਕੱਲਾ, ਬਿਮਾਰ ਅਤੇ ਟੁੱਟਿਆ ਹੋਇਆ ਇਨਸਾਨ ਬਣ ਚੁੱਕਾ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸੋਨਾਕਸ਼ੀ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤਾਂ ਉਸ ਦੇ ਪੈਰਾਂ ਤੋਂ ਜ਼ਮੀਨ ਖਿਸਕ ਗਈ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਉਸ ਨੇ ਕਿੰਨੀ ਵੱਡੀ ਗਲਤੀ ਕੀਤੀ ਸੀ, ਪਰ ਹੁਣ ਵਕਤ ਬਹੁਤ ਅੱਗੇ ਨਿਕਲ ਚੁੱਕਾ ਸੀ। ਇੱਕ ਦਿਨ ਜਦੋਂ ਸੋਨਾਕਸ਼ੀ ਪਿੰਡ ਵਿੱਚ ਮਹਿਲਾਵਾਂ ਲਈ ਨਵੇਂ ਸਕੂਲ ਦਾ ਉਦਘਾਟਨ ਕਰ ਰਹੀ ਸੀ ਤਾਂ ਉਹ ਦੂਰ ਖੜ੍ਹ ਕੇ ਸਭ ਕੁਝ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸੀ, ਪਰ ਉਹ ਜਾਣਦਾ ਸੀ ਕਿ ਹੁਣ ਉਹ ਕੁਝ ਵੀ ਕਰ ਲਵੇ, ਸੋਨਾਕਸ਼ੀ ਉਸ ਨੂੰ ਕਦੇ ਵੀ ਮਾਫ਼ ਨਹੀਂ ਕਰੇਗੀ। ਤਾਂ ਅਚਾਨਕ ਉਹੀ ਸੋਨਾਕਸ਼ੀ ਦੇ ਸਾਹਮਣੇ ਆ ਗਿਆ। ਬੇਟੀ, ਮੈਂ ਜਾਣਦਾ ਹਾਂ ਕਿ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋਇਆ ਹੈ, ਪਰ ਕੀ ਮੇਰੀ ਮਾਫ਼ੀ ਲਈ ਕੋਈ ਜਗ੍ਹਾ ਬਚੀ ਹੈ? ਰਘੁਵੀਰ ਦੀ ਆਵਾਜ਼ ਕੰਬ ਰਹੀ ਸੀ। ਅੱਖਾਂ ਵਿੱਚ ਹੰਝੂ ਸਨ। ਪਿੰਡ ਦੇ ਲੋਕ ਚੁੱਪ ਸਨ। ਸਾਰੇ ਸੋਨਾਕਸ਼ੀ ਵੱਲ ਦੇਖ ਰਹੇ ਸਨ ਕਿ ਉਹ ਕੀ ਜਵਾਬ ਦੇਵੇਗੀ। ਸੋਨਾਕਸ਼ੀ ਨੇ ਇੱਕ ਡੂੰਘਾ ਸਾਹ ਲਿਆ।
ਉਸ ਦੀਆਂ ਅੱਖਾਂ ਵਿੱਚ ਗੁੱਸਾ ਨਹੀਂ ਸੀ, ਸਗੋਂ ਠੰਡ ਸੰਨਾਟਾ ਸੀ। ਬੇਟੀ, ਤੁਸੀਂ ਮੈਨੂੰ ਉਸ ਦਿਨ ਬੇਟੀ ਮੰਨਣਾ ਬੰਦ ਕਰ ਦਿੱਤਾ ਸੀ ਜਿਸ ਦਿਨ ਤੁਸੀਂ ਮੈਨੂੰ 7 ਲੱਖ ਲਈ ਵੇਚ ਦਿੱਤਾ ਸੀ। ਅੱਜ ਤੁਸੀਂ ਮਾਫ਼ੀ ਮੰਗ ਰਹੇ ਹੋ, ਪਰ ਸੋਚੋ ਉਹਨਾਂ ਬਾਪ ਬਾਰੇ ਜੋ ਆਪਣੀਆਂ ਬੇਟੀਆਂ ਨੂੰ ਪਿਆਰ ਦਿੰਦੇ ਹਨ, ਉਹਨਾਂ ਦੀ ਪਰਵਰਿਸ਼ ਕਰਦੇ ਹਨ ਅਤੇ ਉਹਨਾਂ ਦਾ ਸਾਥ ਨਿਭਾਉਂਦੇ ਹਨ। ਤੁਸੀਂ ਸਿਰਫ਼ ਮੈਨੂੰ ਹੀ ਨਹੀਂ, ਸਗੋਂ ਬਾਪ ਬੇਟੀ ਦੇ ਰਿਸ਼ਤੇ ਨੂੰ ਵੀ ਸ਼ਰਮਸਾਰ ਕੀਤਾ ਸੀ। ਰਘਵੀਰ ਦੀਆਂ ਅੱਖਾਂ ਵਿੱਚੋਂ ਝਰਝਰ ਹੰਝੂ ਵਹਿ ਰਹੇ ਸਨ। ਮੈਂ ਜਾਣਦਾ ਹਾਂ ਮੈਨੂੰ ਮਾਫ਼ ਨਹੀਂ ਕੀਤਾ ਜਾ ਸਕਦਾ, ਪਰ ਜੇ ਹੋ ਸਕੇ ਤਾਂ ਇੱਕ ਵਾਰ, ਸਿਰਫ਼ ਇੱਕ ਵਾਰ ਮੈਨੂੰ ਬਾਪੂ ਜੀ ਕਹਿ ਦੇਵੋ, ਤਾਂ ਜੋ ਮੈਂ ਚੈਨ ਨਾਲ ਮਰ ਸਕਾਂ। ਪਿੰਡ ਵਿੱਚ ਸੰਨਾਟਾ ਛਾ ਗਿਆ। ਸੋਨਾਕਸ਼ੀ ਨੇ ਕੁਝ ਪਲ ਸੋਚਿਆ, ਫਿਰ ਠੰਡੀ ਆਵਾਜ਼ ਵਿੱਚ ਕਿਹਾ, ਬਾਪੂ ਜੀ ਇੱਕ ਸਨਮਾਨਜਨਕ ਸ਼ਬਦ ਹੈ ਜੋ ਇੱਕ ਚੰਗੇ ਪਿਤਾ ਨੂੰ ਮਿਲਦਾ ਹੈ। ਤੁਸੀਂ ਇਹ ਹੱਕ ਖੁਦ ਹੀ ਗਵਾ ਦਿੱਤਾ ਹੈ। ਹੁਣ ਮੈਂ ਤੁਹਾਨੂੰ ਨਫ਼ਰਤ ਨਹੀਂ ਕਰਦੀ, ਪਰ ਤੁਹਾਨੂੰ ਮਾਫ਼ ਵੀ ਨਹੀਂ ਕਰ ਸਕਦੀ। ਤੁਸੀਂ ਬਸ ਆਪਣੀ ਗਲਤੀ ਦੇ ਨਾਲ ਜੀਓ ਅਤੇ ਦੇਖੋ ਕਿ ਹੁਣ ਇਹ ਪਿੰਡ ਕਿਸੇ ਹੋਰ ਕੁੜੀ ਦੀ ਤਕਦੀਰ ਨਹੀਂ ਵੇਚੇਗਾ। ਰਘੁਵੀਰ ਉੱਥੇ ਹੀ ਗੋਡਿਆਂ ਭਾਰ ਡਿੱਗ ਪਿਆ। ਉਸਨੇ ਆਪਣੀ ਹੀ ਬੇਟੀ ਨੂੰ ਗਵਾ ਦਿੱਤਾ ਸੀ ਅਤੇ ਇਹ ਦਰਦ ਕਿਸੇ ਵੀ ਸਜ਼ਾ ਤੋਂ ਵੱਡਾ ਸੀ। ਪਿੰਡ ਵਿੱਚ ਹੁਣ ਕੋਈ ਵੀ ਉਸ ਨੂੰ ਆਪਣਾ ਨਹੀਂ ਮੰਨਦਾ ਸੀ। ਲੋਕ ਉਸ ਨੂੰ ਇੱਕ ਧੋਖੇਬਾਜ਼ ਪਿਤਾ ਦੇ ਰੂਪ ਵਿੱਚ ਦੇਖਣ ਲੱਗੇ ਸਨ। ਪਰ ਸੋਨਾਕਸ਼ੀ ਹੁਣ ਆਪਣੇ ਅਤੀਤ ਵਿੱਚ ਨਹੀਂ ਜਿਉਣਾ ਚਾਹੁੰਦੀ ਸੀ। ਉਸਨੇ ਆਪਣੀ ਜ਼ਿੰਦਗੀ ਦਾ ਮਕਸਦ ਤੈਅ ਕਰ ਲਿਆ ਸੀ। ਹੁਣ ਕੋਈ ਹੋਰ ਬੇਟੀ ਆਪਣੇ ਪਿਤਾ ਦੇ ਹੱਥੋਂ ਨਾ ਵਿਕੇ। ਕੁਝ ਮਹੀਨਿਆਂ ਬਾਅਦ ਸਰਕਾਰ ਨੇ ਉਸ ਦੇ ਪਿੰਡ ਨੂੰ ਬੇਟੀ ਬਚਾਓ ਮਾਡਲ ਪਿੰਡ ਵਿੱਚ ਘੋਸ਼ਿਤ ਕਰ ਦਿੱਤਾ। ਇਹ ਪਿੰਡ ਹੁਣ ਪੂਰੇ ਦੇਸ਼ ਲਈ ਮਿਸਾਲ ਬਣ ਚੁੱਕਾ ਸੀ। ਸੋਨਾਕਸ਼ੀ ਨੇ ਪਿੰਡ ਵਿੱਚ ਇੱਕ ਵੱਡਾ ਸਕੂਲ ਬਣਵਾਇਆ, ਜਿੱਥੇ ਹਰ ਕੁੜੀ ਨੂੰ ਮੁਫਤ ਸਿੱਖਿਆ ਦਿੱਤੀ ਜਾਵੇ। ਕੁੜੀਆਂ ਨੂੰ ਆਤਮ ਰੱਖਿਆ ਸਿਖਾਉਣ ਲਈ ਟ੍ਰੇਨਿੰਗ ਸੈਂਟਰ ਖੋਲ੍ਹਿਆ ਗਿਆ। ਪਿੰਡ ਦੇ ਹਰ ਮਾਤਾ-ਪਿਤਾ ਨੂੰ ਇਹ ਸਮਝਾਇਆ ਗਿਆ ਕਿ ਬੇਟੀ ਕੋਈ ਬੋਝ ਨਹੀਂ ਹੈ, ਸਗੋਂ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਪਰ ਸੋਨਾਕਸ਼ੀ ਦੀ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਇੱਕ ਦਿਨ ਜਦੋਂ ਉਹ ਇੱਕ ਵੱਡੇ ਮੰਚ ਤੇ ਮਹਿਲਾ ਸ਼ਕਤੀਕਰਨ ਦੇ ਭਾਸ਼ਣ ਦੇ ਰਹੀ ਸੀ, ਤਾਂ ਅਚਾਨਕ ਲੋਕਾਂ ਦੀ ਭੀੜ ਵਿੱਚ ਉਸਨੇ ਇੱਕ ਛੋਟੀ ਜਿਹੀ ਕੁੜੀ ਦਿਖਾਈ ਦਿੱਤੀ। ਉਹ ਦੌੜ ਕੇ ਉਸਦੇ ਕੋਲ ਆਈ ਅਤੇ ਕਿਹਾ, ਸੋਨਾਕਸ਼ੀ ਦੀਦੀ, ਮੈਂ ਵੀ ਤੁਹਾਡੇ ਵਰਗੀ ਬਣਨਾ ਚਾਹੁੰਦੀ ਹਾਂ। ਸੋਨਾਕਸ਼ੀ ਨੇ ਝੁੱਕ ਕੇ ਉਸ ਕੁੜੀ ਨੂੰ ਗਲੇ ਲਗਾ ਲਿਆ ਅਤੇ ਮੁਸਕਰਾ ਕੇ ਕਿਹਾ, ਤੁਸੀਂ ਮੇਰੇ ਤੋਂ ਵੀ ਅੱਗੇ ਜਾਵੋਗੇ, ਬੇਟੀ। ਇਸ ਇੱਕ ਪਲ ਨੇ ਸੋਨਾਕਸ਼ੀ ਨੂੰ ਅਹਿਸਾਸ ਦਿਵਾ ਦਿੱਤਾ ਕਿ ਉਸ ਦਾ ਸੰਘਰਸ਼ ਵਿਅਰਥ ਨਹੀਂ ਗਿਆ। ਉਸਨੇ ਸਿਰਫ਼ ਆਪਣਾ ਬਦਲਾ ਨਹੀਂ ਲਿਆ ਸੀ, ਸਗੋਂ ਸਮਾਜ ਦੀ ਸੋਚ ਨੂੰ ਬਦਲ ਦਿੱਤਾ ਸੀ। ਹੁਣ ਉਹ ਸਿਰਫ਼ ਇੱਕ ਇਨਸਾਨ ਨਹੀਂ, ਸਗੋਂ ਇੱਕ ਕ੍ਰਾਂਤੀ ਬਣ ਚੁੱਕੀ ਸੀ। ਪਿੰਡ ਦੀ ਹਰ ਕੁੜੀ ਲਈ ਉਹ ਇੱਕ ਉਮੀਦ, ਇੱਕ ਪ੍ਰੇਰਨਾ ਸੀ ਅਤੇ ਇਸ ਤਰ੍ਹਾਂ ਇੱਕ ਵਿਕੀ ਹੋਈ ਬੇਟੀ ਦੀ ਕਹਾਣੀ ਲੱਖਾਂ ਬੇਟੀਆਂ ਦੀ ਤਾਕਤ ਬਣ ਗਈ। ਦੋਸਤੋ, ਜੇ ਬੇਟੀ ਕਦੇ 7 ਲੱਖ ਵਿੱਚ ਵਿਕੀ ਸੀ, ਅੱਜ ਉਸੇ ਬੇਟੀ ਦਾ ਨਾਮ ਇਤਿਹਾਸ ਵਿੱਚ ਦਰਜ ਹੋ ਚੁੱਕਾ ਹੈ। ਜਿਸ ਬਾਪ ਨੇ ਉਸ ਨੂੰ ਵੇਚ ਦਿੱਤਾ ਸੀ, ਉਹ ਅੱਜ ਵੀ ਇਕੱਲਾ ਆਪਣੇ ਗੁਨਾਹਾਂ ਦਾ ਬੋਝ ਚੁੱਕ ਕੇ ਜੀ ਰਿਹਾ ਹੈ ਅਤੇ ਉਹੀ ਬੇਟੀ ਅੱਜ ਲੱਖਾਂ ਕੁੜੀਆਂ ਦੀ ਪ੍ਰੇਰਨਾ ਬਣ ਚੁੱਕੀ ਹੈ। ਸੋਚੋ, ਇੱਕ ਦਿਨ ਜਿਸ ਨੂੰ ਆਪਣਾ ਨਾਮ ਤੱਕ ਦੱਸਣ ਤੋਂ ਡਰ ਲੱਗਦਾ ਸੀ, ਅੱਜ ਪੂਰਾ ਦੇਸ਼ ਉਸ ਦੀ ਮਿਸਾਲ ਦੇ ਰਿਹਾ ਹੈ। ਜਿਸ ਨੂੰ ਪੈਸਿਆਂ ਲਈ ਵੇਚ ਦਿੱਤਾ ਗਿਆ ਸੀ, ਅੱਜ ਉਹ ਸਮਾਜ ਦੀ ਸਭ ਤੋਂ ਵੱਡੀ ਤਾਕਤ ਬਣ ਚੁੱਕੀ ਹੈ। ਇਹ ਕਹਾਣੀ ਸਿਰਫ ਸੋਨਾਕਸ਼ੀ ਦੀ ਨਹੀਂ, ਸਗੋਂ ਹਰ ਉਸ ਕੁੜੀ ਦੀ ਹੈ ਜੋ ਹਾਲਾਤਾਂ ਨਾਲ ਲੜ ਕੇ ਆਪਣੀ ਤਕਦੀਰ ਖੁਦ ਲਿਖਦੀ ਹੈ। ਤਾਂ ਦੋਸਤੋ, ਕੀ ਤੁਹਾਨੂੰ ਲੱਗਦਾ ਹੈ ਕਿ ਇਹੋ ਜਿਹੇ ਗੁਨਾਹਗਾਰ ਬਾਪ ਕੋਈ ਮਾਫੀ ਮਿਲਣੀ ਚਾਹੀਦੀ ਹੈ? ਕਮੈਂਟ ਵਿੱਚ ਦੱਸੋ ਕਿ ਤੁਸੀਂ ਕਦੇ ਇਹੋ ਜਿਹੀ ਕਹਾਣੀ ਸੁਣੀ ਸੀ। ਵੀਡੀਓ ਨੂੰ ਲਾਈਕ ਕਰੋ, ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸ਼ੇਅਰ ਕਰੋ ਅਤੇ ਜੇ ਤੁਸੀਂ ਇਹੋ ਜਿਹੀਆਂ ਕਹਾਣੀਆਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ। ਬਹੁਤ ਬਹੁਤ ਧੰਨਵਾਦ।